ਹੁਣੇ-ਹੁਣੇ ਬੇहद ਮੰਦ ਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਦਸਾ ਹੋਇਆ ਪੀਆਰਟੀਸੀ バス ਤੇ ਟਿਪਰ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਬਸ ਜੋ ਹੈ ਪੂਰੀ ਤਰ੍ਹਾਂ ਪੂਰੀ ਖਤਮ ਹੋ ਚੁੱਕੀ ਹੈ ਖਤਰਨਾਕ ਹਾਦਸਾ ਹੋਇਆ ਤੁਹਾਡਾ ਨਾ ਤਸਵੀਰਾਂ ਸਾਂਝੀਆਂ ਕਰ ਰਿਹਾ ਤੋ ਤਸਵੀਰਾਂ ਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪੀਆਟੀਸੀ ਬਸ ਦੇ ਪਰ ਖੱੱਚੇ ਉੱਡੇ ਹਨ ਤੋ ਦੱਸਿਓ ਕਿ ਹਾਦਸਾ ਪਟਿਆਲਾ ਚ ਹੋਇਆ ਜੋ ਬਸ ਸੀ ਉਹ ਪੂਰੀ ਤਰ੍ਹਾਂ ਸਵਾਰੀਆਂ ਦੇ ਨਾਲ ਭਰੀ ਸੀ ਜਿਸ ਦੇ ਕਰਕੇ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਉਹਨਾਂ ਨੂੰ ਜੇਰੇ ਇਲਾਜ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਬਸ ਦੇ ਹਾਲਾਤ ਵੇਖ ਕੇ ਤੁਸੀਂ ਹਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਤੇ ਵੱਡਾ ਹਾਦਸਾ ਹੋ ਰਿਹਾ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਰ ਤੇ ਬਸ ਸਾਹਮਣੇ ਸਾਹਮਣੇ ਵਜੀਆਂ ਨੇ ਤਾਂ ਵੱਡਾ ਹਾਦਸਾ ਜਿਹੜਾ ਹੈ ਪਟਿਆਲਾ ਦੇ ਵਿੱਚ ਹੋਇਆ ਹੈ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਦ ਹਾਦਸਾ ਹੁੰਦਾ ਹੈ ਤਾਂ ਅੰਡ ਨੇੜੇ ਦੀਆਂ ਸਵਾਰੀਆਂ ਜਿਹੜੀਆਂ ਲਾਕ ਕੇ ਬੱਸਾਂ ਦੇ ਲਈ ਖੜੀਆਂ ਹੁੰਦੀਆਂ ਨੇ ਉੱਥੇ ਚੀਕ ਚਿਹਾੜਾ ਮੱਜ ਜਾਂਦਾ ਹੈ ਇੰਨੀ ਵੱਡੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਕਿ ਡਰਾਈਵਰ ਦੇ ਦੋਨੋਂ ਪੈਰ ਵੱਡੇ ਗਏ ਨੇ ਇਹ ਹਾਦਸੇ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਜਿੱਥੇ ਕਿ ਪੂਰੀ ਥਾਂ ਤੇ ਬੱਸ ਖੂਨ ਹੀ ਖੂਨ ਹੋਇਆ ਹੋਇਆ ਹੈ ਤਸਵੀਰਾਂ ਤੁਹਾਡਾ ਵਿਖਾ ਰਹੇ ਹਾਂ ਤੁਸੀਂ ਵੇਖ ਲਓ ਟਿੱਪਰ ਦੇ ਵੀ ਕੀ ਹਾਲਾਤ ਬਣੇ ਹੋਏ ਨੇ ਹਾਂ ਬਸ ਪੂਰੀ ਤਰ੍ਹਾਂ ਮੁੱਕ ਚੁੱਕੀ ਆ ਤਾਂ ਇਸ ਵੱਲੇ ਦੀ ਵੱਡੀ ਤੇ ਮੰਦ ਭਾਗੀ ਖਬਰ ਕਰ ਰਹੀ ਆ ਤੁਹਾਡੇ ਨਾਲ ਸਾਂਜੀ ਰੋਡਿੱਪ ਦੇ ਵਿੱਚ ਮੈਂ ਬਤੌਰ ਡਰਾਈਵਰ ਨੌਕਰੀ ਕਰਦਾ ਜੀ ਤੇ ਹਾਦਸਾ ਹੋਇਆ ਕਾਰਨ ਕੀ ਮੰਦ ਹੋਈਦਾ ਇਹਦਾ ਕਾਰਨ ਹੈ ਜਨਾਬ ਜੋ ਆਪਣੇ ਰੇਤਾ ਲੈ ਕੇ ਹੁੰਦੇ ਨੇ ਟਰਾਲੇ ਡਿੱਪਰ ਜੀ ਉਹ ਤਕਰੀਬਨ ਉਹਨਾਂ ਨੇ ਚੋ ਰਸਤਾ ਬਣਾ ਰੱਖਿਆ ਕਰਨਾਲ ਤੋਂ ਸਿੱਧਾ ਹੀ ਉਹ ਕਿ ਉਹਨਾਂ ਨੂੰ ਉਧਰ ਦੀ ਆਉਣਗੇ ਬਾਇਆ ਵੱਡਾ ਰੋਡ ਜੀ ਟੂਲ ਰੈਟੈਕਸ ਵੀ ਪੈਣਗੇ ਤੇ ਪੁਲਿਸ ਪਰਚੀਆਂ ਵੀ ਪੈਣਗੀਆਂ ਤੇ ਚਲਾਣ ਦਾ ਵੀ ਡਰ ਹੈ ਉਹਨਾਂ ਨੇ ਤਕਰੀਬਨ ਤਕਰੀਬਨ ਇਹ ਆਪਣਾ ਚੋਰ ਰਸਤਾ ਬਣਾ ਨਖਾਈ ਜੀ ਬਾਇਆ ਚੀਕਾ ਆਪੇ ਵਾ ਹੋ ਕੇ ਆਉਂਦੇ ਆ ਜੀ ਇਧਰ ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਉਸ ਕਰਕੇ ਇਸ ਦੇ ਹਾਸੇ ਤੇ ਜ਼ਿਆਦਾ ਇਹਨਾਂ ਨਾਲ ਹੀ ਹੋ ਰਹੇ ਨੇ ਜਿਹੜਾ ਪਿਛਲੇ ਦਿਨੀ ਤੋਂ ਨੇ ਸੁਣਿਆ ਹੋਊਗਾ ਸਾਡਾ ਕਨੈਕਟਰ ਦੀਆਂ ਲੱਤਾਂ ਵੱਢੀਆਂ ਗਈਆਂ ਨੇ ਉਹ ਵੀ ਤਕਰੀਬਨ ਜਦੋਂ ਵੀ ਤੁਸੀਂ ਨੋਟ ਕਰੋਗੇ ਪੀ ਆਰਟੀਸੀ ਦੇ ਨਾਲ ਜਾਂ ਕਿਸੇ ਵੀ ਚੀਜ਼ ਨਾਲ ਟਿਪਰ ਦੀ ਟੱਕਰ ਦੇ ਨਾਲ ਹੀ ਹਾਸੇ ਜ਼ਿਆਦਾ ਹੋ ਰਹੇ ਨੇ ਇਸ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਚੁੱਕੇ ਆ ਜੀ ਵੀ ਇਸ ਤੇ ਧਿਆਨ ਦਿੱਤਾ ਜਾਵੇ ਤੇ ਬਾਜ਼ਰ ਕਿਪਰ ਦੀ ਗੱਲ ਕਰੀਏ ਉਹਦੇ ਲੋਡ ਦੀ ਸੀ ਚਿਪਰ ਦੀ ਹੋ ਰੇਤਾ ਪਰ ਕਿ ਲੈਂਦੇ ਆ ਜੀ ਟਿਪਰ ਉਹ ਵਿੱਚ ਟਰਾਲਾ ਹੋਵੇ ਜੀ ਕੁਝ ਵੀ ਹੋਵੇ ਜ਼ਿਆਦਾਤਰ ਰੇਤਾ ਪਰ ਕਿ ਲੈ ਕੇ ਹੁੰਦਾ ਚੋਰ ਰਸਤਾ ਜੀ ਯਾਨੀ ਮਾਈਨਿੰਗ ਹੋ ਰਹੀ ਹੈ ਮਾਈਨਿੰਗ ਹੋ ਰਹੀ ਹੈ ਜੀ ਹੁਣ ਆਪਾਂ ਨੂੰ ਪਤਾ ਉਹ ਜਾਇਜ਼ ਮਾਈਨਿੰਗ ਆ ਜਾਂ ਨਜਾਇਜ਼ ਆ ਪਰ ਉਹਨਾਂ ਦਾ ਜਿਹੜਾ ਚੋਰ ਰਸਤਾ ਬਣਾਇਆ ਹੋਇਆ ਜੀ ਬਾਇਆ ਚੀਕਾ ਪੇਵਾ ਹੋ ਕੇ ਜੀ ਉਹਦੇ ਨਾਲ ਹੀ ਜ਼ਿਆਦਾ ਹਾਸੇ ਹੁੰਦੇ ਕਾਰਨ ਇਹ ਹੋ ਰਿਹਾ ਜੀ ਹਾਂਜੀ ਮੇਰਾ ਮੇਰਾ ਭਤੀਜਾ ਜੀ ਮੇਰੇ ਵੱਡੇ ਬ੍ਰਦਰ ਦਾ ਲੜਕਾ ਬੇਟਾ ਉਹਦੀ ਬਾਹ ਫੈਕਚਰ ਆਈ ਹੈ ਤੇ ਸਿਰ ਤੇ ਤੇ ਗੋਡੇ ਤੇ ਸਟਾਈਆਂ ਨੇ ਬਹੁਤ ਜ਼ਿਆਦਾ ਕੁਝ ਕਾਰਨ ਪਤਾ ਲਗਿਆ ਬੱਸ ਦਾ ਹਾਦਸਾ ਕਿੱਦਾਂ ਹੋਇਆ ਹਾਦਸਾ ਜੀ ਉਹ ਟਰਾਲੇ ਵਾਲੇ ਦੀ ਗਲਤੀ ਜ਼ਿਆਦਾ ਸਭ ਤੋਂ ਵੱਡੀ ਉਹ ਗਲਤ ਸਾਈਡ ਤੇ ਆ ਗਿਆ ਟਰਾਲੇ ਵਾਲਾ ਤੇ ਆ ਕੇ ਬੱਸ ਆਪਣੀ ਸਾਈਡ ਤੇ ਸੀ ਬਿਲਕੁਲ ਤੁਹਾਡਾ ਜਿਹੜਾ ਮੈਂਬਰ ਸੀ ਕਿੱਥੋਂ ਦੀ ਚੜਿਆ ਸੀ ਤੇ ਕਿੱਥੇ ਜਾਣਾ ਸੀ ਸਮਾਨੇ ਤੋਂ ਨੇ ਜਾਣਾ ਸੀ ਸੀਵਨ ਉਹ ਸਰਕਾਰੀ ਨੌਕਰੀ ਜੀ ਮਾਸਟਰ ਲੱਗਿਆ ਹੋਇਆ ਹੈ ਟੀਚਰ ਸਕੂਲ ਟੀਚਰ ਹੈ ਉਹ ਕੰਡੀਸ਼ਨ ਕਿੱਦਾਂ ਹੁੰਦਾ ਉਹ ਡਾਕਟਰਾਂ ਨੇ ਇੱਕ ਬਾਹਰ ਫੈਕਚਰ ਆਈ ਹੈ ਜੀ ਤੇ ਬਾਕੀ ਸਿਰ 'ਚ ਵੀ ਸੱਟਾਂ ਨੇ ਤੇ ਗੋਡੇ ਦੀ ਵੀ ਸੱਟ ਹੈ ਕੀ ਕਹਣਾ ਜਾਂਦਾ ਹੁਣ ਹਾਸੇ ਜਿਆਦਾ ਵੱਧ ਰਿਹਾ ਲੇਕਿਨ ਪੰਜਾਬ ਸਰਕਾਰ ਵੱਲੋਂ ਵੀ ਟੈਕਸ ਫੋਰਸ ਵੀ ਸੜਕ ਸੁਰੱਖਿਆ ਵੀ ਲੈ ਲੇਕਿਨ ਲਗਾਮ ਵੀ ਪੈ ਗਈ ਹੈ ਇਹ ਨਹੀਂ ਇਹ ਬੱਸ ਵਾਲੇ ਦਾ ਕਸੂਰੀ ਨਹੀਂ ਇਹਦੇ ਚ ਵੈਗਾ ਕੋਈ ਵੀ ਠੀਕ ਹੈ ਨਾ ਜੀ ਇਹ ਤਾਂ ਟਰਾਲੇ ਵਾਲੇ ਨੇ ਇੱਕਦਮ ਬਗਲਤ ਸਾਈਡ ਤੇ ਆ ਕੇ ਵਿੱਚ ਟਰਾਲੇ ਵਾਲੇ ਨੇ ਮਾਰੀ ਹੈ ਮਤਲਬ ਬੱਸ ਵਾਲੇ ਦਾ ਕਸੂਰ ਨਹੀਂ ਬੱਸ ਇੱਕ ਸਾਈਡ ਸੀ ਆਪਣੀ ਬਿਲਕੁਲ ਸਾਡੀ ਸਵਾਰੀ ਜਿਹੜੀ ਹੈ ਬਿਲਕੁਲ ਡਰਾਈਵਰ ਦੇ ਬੈਕ ਸਾਈਡ ਬੈਠੀ ਸੀ ਉੱਥੇ ਤੱਕ ਵੇਖਣੋ ਗੱਡੀ ਪਿਕਚਰ ਹੋ ਗਈ ਜੀ ਬੱਸਾਂ ਵਾਲੇ ਨਾਲ ਗੱਲ ਕੀਤੀ ਐ ਬੱਸ ਕਿੱਥੋਂ ਦੀ ਕਿੱਥੇ ਜਾਂਦੀ ਹਾਂਜੀ ਹਾਂਜੀ ਪਤਾ ਜੀ ਮੈਨੂੰ ਕਿੱਥੇ ਜਾਂਦੀ ਹਰ ਰੋਜ਼ ਜਾਂਦਾ ਜੀ ਉਹ ਹਰ ਰੋਜ਼ ਦੀ ਡਿਊਟੀ ਉਹਦੀ ਇਹ ਬੱਸ ਕਿੱਥੋਂ ਦੀ ਕਿੱਥੇ ਜਾਂਦੀ ਸੀ ਉਹ ਵੈਸੇ ਤਾਂ ਸੰਗਰੂਰ ਤੋਂ ਆਉਂਦੀ ਐ ਪਿੱਛੋਂ ਸਮਾਣੇ ਤੋਂ ਕੈਥਲ ਜਾਂਦੀ ਐ ਹਰ ਰੋਜ਼ ਠੀਕ ਐ 6:40 ਦਾ ਟਾਈਮ ਹੁੰਦਾ ਜੀ ਉਹਦਾ ਸਮਾਣੇ ਤੋਂ ਹਰ ਰੋਜ਼ ਬੇਟਾ ਭਤੀਜਾ ਮੇਰਾ ਜਾਂਦਾ ਹਾਂਜੀ ਕੈਥਲ ਜਾਣੀ ਸੀ ਇਹ ਬੱਤ ਤੇ ਠੀਕੇ ਦੇ ਕੋਲੇ ਬਦਨਪੁਰ ਪਿੰਡ ਆਉਂਦਾ ਉੱਥੇ ਇੱਕ ਮੋੜ ਆਉਂਦਾ ਉਹ ਪਤਾ ਨਹੀਂ ਟਰਾਲੇ ਵਾਲੇ ਦੀ ਜਾਂ ਕੋਈ ਦਰਦ ਨਸ਼ਾ ਵਗੈਰਾ ਕੀਤਾ ਹੋਇਆ ਸੀ ਜਾਂ ਕੋਈ ਉਹਨੂੰ ਨੀਂਦ ਵਗੈਰਾ ਆ ਗਈ ਤੇ ਇੱਕੋਦਮ ਉਹਨੇ ਮਤਲਬ ਬੱਸ ਦੇ ਵਿੱਚ ਸਾਹਮਣੋਂ ਸਾਹਮਣੀ ਟੱਕਰ ਕਰ ਕੇ ਦਿੱਤੀ ਬੱਸ ਦੀ ਬੱਸ ਤਾਂ ਫਿਰ ਵੀ ਬਹੁਤ ਮਤਲਬ ਆਪਣੀ ਸਾਈਡ ਤੇ ਖੜੀ ਸੀਗੀ ਜਾ ਰਹੀ ਸੀਗੀ ਜਾਂਦੇ-ਜਾਂਦੇ ਮਤਲਬ ਟਰਾਲੇ ਵਾਲੇ ਨੇ ਕੋਧਾਂ ਟੱਕਰ ਹੋਈ ਹੈ ਜੀ ਜੀ ਮੌਕੇ ਤੇ ਸੀ ਜੀ ਨਹੀਂ ਮੈਂ ਮੌਕੇ ਤੇ ਨਹੀਂ ਸੀਗਾ ਪਰ ਮੈਂ ਸਮਾਨੇ ਉਥੋਂ ਲੈ ਕੇ ਆਇਆ ਆਪਣੇ ਡਰਾਈਵਰ ਕਨੈਕਟਰ ਭਰਾਣੇ ਜੀ ਮੈਂ ਵੀ ਮੁਲਾਜ਼ਮਾਂ ਪੀਗੱਡੀ ਦੇ ਵਿੱਚ ਟੋਟਲ ਕਿੰਨੇ ਸਵਾਰੀਆਂ ਲੋਡ ਸੀ ਟੋਟਲ ਉਸ ਟਾਈਮ ਤੱਕ ਉਹਦੇ ਵਿੱਚ ਤਕਰੀਬਨ 12 ਤੋਂ 13 ਸਵਾਰੀਆਂ ਸੀ ਕਿੰਨੇ ਜ਼ਖਮੀ ਹੋ ਪੱਟੜ ਕਿੰਨੇ ਹੋਏ ਤੇ ਉਹਦੇ ਵਿੱਚ ਤਕਰੀਬਨ 7 ਤੋਂ 8 ਸਵਾਰੀਆਂ ਜ਼ਿਆਦਾ ਫੱਟੜ ਹੋਈਆਂ ਕੋਈ ਜਾਨੀ ਮਾਲ ਨੁਕਸਾਨ ਨਹੀਂ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਆ ਡਰਾਈਵਰ ਦੀ ਸਥਿਤੀ ਕਿੰਨਾ ਹੈ ਡਰਾਈਵਰ ਕਨੈਕਟਰ ਦੀ ਡਰਾਈਵਰ ਦੀ ਬਹੁਤ ਜ਼ਿਆਦਾ ਮਤਲਬ ਸਥਿਤੀ ਗੰਭੀਰ ਹੈ ਜੀ ਉਹਦੇ ਕਾਫੀ ਜ਼ਿਆਦੇ ਫ ਇਹ ਕਨੈਕਟਰ ਦੇ ਵੀ ਸਰਜ ਸੱਟ ਲੱਗੀ ਆ ਉਹ ਵੀ ਫ੍ਰੈਕਚਰ ਆ ਬਾਕੀ ਟੈਸਟ ਵਗੈਰਾ ਹੋ ਰਹੇ ਨੇ ਟੈਸਟਾਂ ਦੇ ਵਿੱਚ ਜੋ ਵੀ ਆਉਂਦਾ ਸਵਾਰੀਆਂ ਦੀ ਗੱਲ ਕਰੀਏ ਸਵਾਰੀ ਟੋਟਲ ਸਵਾਰੀਆਂ ਵੀ ਇੰਜਰਡ ਆਈ ਦੇ ਵਿੱਚ ਸਵਾਰੀਆਂ ਤਕਰੀਬਨ 7-8 ਸਵਾਰੀਆਂ ਹੈਗੀਆਂ ਨੇ ਜੀ ਸਾਰੇ ਰਜਿੰਦਰਾ ਜੀ ਇੱਕ ਵੀ ਨਹੀਂ ਨਹੀਂ ਰਜਿੰਦਰਾ ਤਾਂ ਮਤਲਬ ਉਹ ਤੋਂ ਸਮਾਨੇ ਲੈ ਗਏ ਸੀਗੇ ਤੇ ਅਸੀਂ ਇਹਨਾਂ ਨੂੰ ਡਰਾਈਵਰ ਕਨੈਕਟਰ ਨੂੰ ਰੇ ਲੈ ਕੇ ਆਇਆ ਆਪ ਤੇ ਉਸ ਤੋਂ ਬਾਅਦ ਚ ਉਹਨਾਂ ਨੇ ਜੋ ਭੇਜਿਆ ਉੱਥੋਂ ਸਮਾਨੇ ਤੋਂ ਉਹ ਕੁਝ ਕਹਿ ਨਹੀਂ ਸਕਦੇ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ ਉੱਥੇ ਹੈਗੀ ਹੈ। ਤੇ ਕਹਿੰਦੇ ਕੁਝ ਦਿਨ ਤੋਂ ਨਾ ਪੀਆਰਟੀਸੀ ਦੀ ਬੱਸਾਂ ਜਿਆਦਾ ਐਕਸੀਡੈਂਟ ਹੋ ਰਹੇ ਹਨ ਕਿ ਮੰਨਦੇ ਹੋ ਕਿ ਡਰਾਈਵਰਾਂ ਨੂੰ ਕਿ ਨੀਂਦ ਨਹੀਂ ਆਉਂਦੀ ਆ ਜਾਂ ਨਹੀਂ ਨਹੀਂ ਇਹ ਇਹਦੇ ਵਿੱਚ ਤਾਂ ਕੋਈ ਮਤਲਬ ਹੋ ਨਹੀਂਗਾ ਕਿਉਂਕਿ ਸਵੇਰੇ ਤਕਰੀਬਨ 7:00 ਵਜੇ ਦਾ ਹਾਦਸਾ ਹੋਇਆ ਜੀ ਇਹ ਕੋਈ ਨੀਂਦ ਵਾਲਾ ਤਾਂ ਕੋਈ ਇਹਦੇ ਵਿੱਚ ਕਿਉਂਕਿ ਆਪਣੇ ਜਿਹੜਾ ਟਰਾਲੇ ਵਾਲਾ ਆ ਰਿਹਾ ਟਰਾਲੇ ਵਾਲੇ ਨੇ ਗਲਤ ਸਾਈਡ ਤੋਂ ਲਿਆ ਕੇ ਗੱਡੀ ਮਾਰੀ ਆ। ਇਹਦੇ ਵਿੱਚ ਜਿਹੜਾ ਹਾਦਸਾ ਹੋਇਆ ਤੇ ਸਵਾਲ ਖੜੇ ਕੀਤੇ ਸੀ ਤੁਹਾਡੇ ਕੰਡਕਟਰ ਕਿ ਸਾਡੇ ਉਹ ਤਾਂ ਚਲੋ ਇਹਨਾਂ ਨੇ ਇਹਨਾਂ ਨੂੰ ਵੀ ਪਤਾ ਹੀ ਹੈ ਜੀ ਮੈਨੇਜਮੈਂਟ ਦੇ ਅਧਿਕਾਰੀ ਨੇ ਜੋ ਸਾਡੇ ਜਾਂ ਸਰਕਾਰਾਂ ਨੇ ਸਾਨੂੰ 12 12 13 13 ਘੰਟੇ ਸਾਡੇ ਤੋਂ ਮਤਲਬ ਡਿਊਟੀ ਕਰਾਈ ਜਾਂਦੀ ਆ ਤੇ ਨਗੁਣੀਆ ਤਨਖਾਹ ਨੇ ਸਾਡੀਆਂ ਮਤਲਬ ਅਸੀਂ ਵਿਭਾਗ ਦੇ ਵਿੱਚ ਕੱਚੇ ਆ ਤੇ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਕੋਲੇ ਬੱਸਾਂ ਦੀ ਬਹੁ ਘਾਟ ਹੈਗੀ ਅਸੀਂ ਬੱਸਾਂ ਦੀ ਵੀ ਮੰਗ ਕਰ ਰਹੇ ਹਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਅਸੀਂ ਹੜਤਾਲਾਂ ਧਰਨੇ ਰੋਸ ਮੁਜ਼ਾਹਰੇ ਕਰਦੇ ਆ ਉਹਦੇ ਵਿੱਚ ਅਸੀਂ ਆਮ ਪਬਲਿਕ ਦੀ ਸਹੂਲਤ ਨੂੰ ਮੁੱਖ ਦੇਖਦੇ ਹੋਏ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਵੀ ਆਪਣੀਆਂ ਮਾਈਆਂ ਭੈਣਾਂ ਬੀਬੀਆਂ ਜੋ ਫ੍ਰੀ ਦਾ ਸਫ਼ਰ ਕਰ ਰਹੀਆਂ ਨੇ ਉਹਦੇ ਵਿੱਚ ਜ਼ਿਆਦਾ ਕਰਕੇ ਵੀ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਬੱਸਾਂ ਦੇ ਵਿੱਚ ਤਕਰੀਬਨ ਤੁਸੀਂ ਵੀ ਪ੍ਰੈਸ ਵਾਲੇ ਵੀ ਰੋ ਚੀਜ਼ਾਂ ਨੋਟ ਕਰਦੇ ਹੋਵੋਗੇ ਤੇ ਕਿਤੇ ਨਾ ਕਿਤੇ ਮਤਲਬ ਇਹ ਚੀਜ਼ਾਂ ਜਦੋਂ ਇਹ ਜ਼ਿਆਦਾ ਹਾਸੇ ਦਾ ਕਾਰਨ ਬਣਦੀਆਂ ਨੇ